ਅਕਾਲੀ ਦਲ ਨੂੰ ਸਵਾਲ ਕੀਤਾ ਇਸ ਮਸਲੇ ਦੇ ਉੱਤੇ ਕਿ ਅਣਪਛਾਤੀ ਪੁਲਿਸ ਸੀ, ਲੱਭੀ ਕਿਉਂ ਨਹੀਂ? ਉਹ ਕਹਿੰਦੇ ਕਿ ਉਦੋਂ ਪੰਥਕ ਧਿਰਾਂ ਨੇ ਜਦੋਂ ਕਿਹਾ ਕਿ ਸਿਆਸੀ ਦਬਾਅ ਦੇ ਕਾਰਨ ਕਿ ਤੁਸੀਂ ਕੇਸ ਸੀਬੀਆਈ ਨੂੰ ਦੇ ਦਿਓ, ਤੁਹਾਡੇ ਤੇ ਯਕੀਨ ਨਹੀਂ ਹੈਗਾ, ਤੇ ਅਸੀਂ ਕੇਸ ਸੀਬੀਆਈ ਨੂੰ ਦੇ ਦਿੱਤਾ।
ਜੀ ਦੇਖੋ, ਕਾਰਨ ਤੇ ਸਵਾਲ ਫਿਰ ਇਹੋ ਹੀ ਆ ਕਿ ਤੁਸੀਂ ਸੀਬੀਆਈ ਤੋਂ ਕਿਉਂ ਭੱਜੇ ਫਿਰ? ਜੇ ਸੀਬੀਆਈ ਦੀ ਜਾਂਚ ਸੀ ਤੇ ਜਦੋਂ ਇਹਦਾ ਮਤਲਬ ਲੋਕਾਂ ਨੂੰ ਤੇ ਪਤਾ ਸੀ, ਤੁਹਾਨੂੰ ਗਿਆਨ ਨਹੀਂ ਸੀ, ਜਾਂ ਤੁਸੀਂ ਜਾਣਬੁੱਝ ਕੇ ਇਸ ਕੇਸ ਨੂੰ ਇੱਥੇ ਦੱਬ ਦਿੱਤਾ। ਹੁਣ ਹਾਲਾਤ ਕੀ ਨੇ? ਦੋ ਹੁਕਮਨਾਮੇ ਆ। ਫਿਰ ਪਹਿਲਾ ਚੌਵੀ ਸਤੰਬਰ ਨੂੰ ਇੱਕ ਪਾਸੇ ਤੇ ਪਾਵਨ ਸਰੂਪ ਚੋਰੀ ਹੋਇਆ ਹੋਇਆ, ਲੱਭ ਨਹੀਂ ਰਿਹਾ, ਡੇਰੇ ਵਾਲੇ ਚੁਣੌਤੀ ਦੇ ਰਹੇ ਨੇ ਸਿੱਖਾਂ ਨੂੰ, ਕੌਮ ਨੂੰ ਚੁਣੌਤੀ ਦੇ ਰਹੇ ਨੇ। ਦੂਸਰੇ ਪਾਸੇ ਤੁਸੀਂ ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਉਸ ਡੇਰਾ ਮੁਖੀ ਨੂੰ ਬਿਨ ਮੰਗੀ ਮਾਫੀ ਦੇ ਦਿੰਦੇ। ਮਾਫੀ ਦਿੱਤੀ ਗਈ, ਕਿਹਦੇ ਕਹਿਣ ਤੇ ਦਿੱਤੀ ਗਈ, ਜਥੇਦਾਰਾਂ ਨੇ ਉਹ ਫੈਸਲਾ ਕਿਸ ਤਰ੍ਹਾਂ ਲਿਆ, ਕੌਮ ਨੂੰ ਕਿਉਂ ਨਹੀਂ ਪੁੱਛਿਆ ਗਿਆ, ਇਹਦਾ ਜਵਾਬ ਅਜੇ ਤੱਕ ਕਿਸੇ ਵੀ ਜਥੇਦਾਰ ਨੇ ਨਹੀਂ ਦਿੱਤਾ। ਤਿੰਨ ਜਥੇਦਾਰ ਮੌਜੂਦ ਨੇ ਅੱਜ।
ਪਰ ਸਿੰਘ ਸਾਹਿਬ ਗਿਆਨੀ ਗੁਰਮੁਖ ਸਿੰਘ ਨੇ ਤੇ ਪ੍ਰੈਸ ਵਾਰਤਾ ਕੀਤੀ ਸੀ, ਅਸੀਂ ਪਹੁੰਚੇ ਸੀ ਉੱਥੇ।
ਉਹੀ ਗੱਲ ਕਰਨ ਲੱਗਾ ਕਿ ਤਿੰਨ ਜਥੇਦਾਰ ਨੇ। ਗਿਆਨੀ ਗੁਰਮੁਖ ਸਿੰਘ ਉਦੋਂ ਬੋਲਦੇ ਨੇ ਜਦੋਂ ਹੁਕਮਨਾਮਾ ਸੰਗਤੀ ਦਬਾਅ ਥੱਲੇ ਸੋਲਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਰੱਦ ਕੀਤਾ ਜਾਂਦਾ ਹੈ, ਵਾਪਸ ਲਿਆ ਜਾਂਦਾ ਹੈ। ਗਿਆਨੀ ਗੁਰਮੁਖ ਸਿੰਘ ਮਾਫੀ ਦੇਣ ਵਾਲੇ ਦੇ ਵਿੱਚ ਵੀ ਸ਼ਾਮਲ ਨੇ, ਗਿਆਨੀ ਗੁਰਮੁਖ ਸਿੰਘ ਮਾਫੀ ਰੱਦ ਕਰਨ ਵਾਲੇ 'ਚ ਵੀ ਸ਼ਾਮਲ ਨੇ ਤੇ ਗਿਆਨੀ ਰਘਵੀਰ ਸਿੰਘ ਮਾਫੀ ਰੱਦ ਕਰਨ ਵਾਲੇ 'ਚ ਸ਼ਾਮਲ ਨੇ।
ਜਿਹੜੇ ਹੁਣ ਸਿੰਘ ਸਾਹਿਬ ਆ ਅਕਾਲ ਤਖਤ ਸਾਹਿਬ ਤੋਂ,
ਗਿਆਨੀ ਇਕਬਾਲ ਸਿੰਘ ਤਖਤ ਪਟਨਾ ਸਾਹਿਬ ਦੇ ਉਸ ਵੇਲੇ ਦੇ ਜਥੇਦਾਰ, ਦੋਨਾਂ ਹੀ ਹੁਕਮਨਾਮਿਆਂ ਦੇ ਵਿੱਚ ਦਸਤਖਤ ਕਰਤਾ ਨੇ। ਗਿਆਨੀ ਮੱਲ ਸਿੰਘ ਜਿਹੜੇ ਉਸ ਵੇਲੇ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਨ, ਉਹ ਪਹਿਲੇ 'ਚ ਸ਼ਾਮਲ ਨੇ ਤੇ ਕਿ ਦੂਸਰੇ 'ਚ ਨਹੀਂ, ਦੂਸਰੇ 'ਚ ਵੀ ਹੈਗੇ ਨੇ। ਸੋ ਸਵਾਲ ਇਹ ਹੈ ਕਿ ਅੱਜ ਗਿਆਨੀ ਮੱਲ ਸਿੰਘ ਹੋਰੀ ਇਸ ਸੰਸਾਰ ਵਿੱਚ ਨਹੀਂ ਹੈ। ਅੱਜ ਗਿਆਨੀ ਮੱਲ ਸਿੰਘ ਇਸ ਸੰਸਾਰ 'ਚ ਨਹੀਂ ਹੈ, ਗਿਆਨੀ ਗੁਰਬਚਨ ਸਿੰਘ ਅਕਾਲ ਤਖਤ ਦੀ ਸੇਵਾ ਵਿੱਚ ਨਹੀਂ ਨੇ, ਲੇਕਿਨ ਗਿਆਨੀ ਗੁਰਮੁਖ ਸਿੰਘ ਅਕਾਲ ਤਖਤ ਦੀ ਸੇਵਾ ਵਿੱਚ ਬਤੌਰ ਹੈੱਡ ਗ੍ਰੰਥੀ ਨੇ। ਗਿਆਨੀ ਇਕਬਾਲ ਸਿੰਘ ਤਖਤ ਦੀ ਸੇਵਾ ਵਿੱਚ ਨਹੀਂ ਹੈ, ਲੇਕਿਨ ਬਤੌਰ ਇੱਕ ਗੁਰਸਿੱਖ ਅਕਾਲ ਤਖਤ ਨੂੰ ਨਤਮਸਤਕ ਦੇ ਹੁੰਦੇ ਨੇ। ਜੇ ਅਸੀਂ ਤੰਦਾਂ ਖੋਲ੍ਹਣੀਆਂ ਹੀ ਆ ਤੇ ਅਸੀਂ ਥੱਲਿਓਂ ਜਾਣ ਦੀ ਬਜਾਏ ਜੇ ਸਿੱਧਾ ਉੱਤੋਂ ਹੀ ਫੜੀਏ ਕਿ ਸਭ ਤੋਂ ਪਹਿਲਾਂ ਜਿਹੜੀ ਜਿਹੜੀ ਸ਼ੁਰੂਆਤ ਜਿਹੜੀ ਆ ਇਹ ਕਰੀਏ ਕਿ ਜਿਨ੍ਹਾਂ ਨੇ ਹੁਕਮਨਾਮਾ ਲਾਗੂ ਕਰਾਇਆ ਸੀ, ਅਕਾਲ ਤਖਤ ਦੇ ਰਿਕਾਰਡ 'ਚ ਸਭ ਕੁਝ ਹੋਏਗਾ ਵੀ ਕਿਹੜੀਆਂ ਕਿਹੜੀਆਂ ਚਿੱਠੀਆਂ ਆਈਆਂ ਸੀ ਉਸ ਵੇਲੇ, ਕਿਹੜੇ ਕਿਹੜੇ ਲੋਕ ਜਦੋਂ ਹੁਕਮਨਾਮਾ ਜਾਰੀ ਹੋਇਆ ਦੋ ਹਜ਼ਾਰ ਸੱਤ ਵਾਲਾ ਮੰਚ ਤੇ ਬੈਠੇ ਸਨ, ਸਾਹਮਣੇ ਬੈਠੇ ਸਨ, ਕਿਹੜੀ ਲੀਡਰਸ਼ਿਪ ਸੀ।